ਇਹ ਜਿਹੜੀ ਤੁਸੀਂ ਕੁੜੀ ਦੀ ਤਸਵੀਰ ਦੇਖ ਰਹੇ ਹੋ, ਇਹਨਾਂ ਦਾ ਨਾਮ ਆ dipika luthra। ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਪੰਜਾਬ ਤੋਂ ਨੇ ਅਤੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵਗੈਰਾ ਪਾਉਂਦੇ ਨੇ। ਅਤੇ ਭਾਈ ਸਾਹਿਬ amritpal singh mehron ਨੇ ਅੱਜ ਇਹਨਾਂ ਦੇ ਲਈ ਇੱਕ ਪੋਸਟ ਪਾਈ ਆ ਅਤੇ ਉਸ ਪੋਸਟ ਦੇ ਵਿੱਚ ਕੀ ਲਿਖਿਆ ਆ, ਤੁਸੀਂ ਇਸ ਨੂੰ ਪੋਜ਼ ਕਰਕੇ ਪੜ੍ਹ ਵੀ ਸਕਦੇ ਹੋ। ਭਾਈ ਸਾਹਿਬ amritpal singh mehron ਨੇ ਇਹਨਾਂ ਨੇ ਕੁਝ ਚੀਜ਼ਾਂ ਦੀ ਪ੍ਰਮੋਸ਼ਨ ਕੀਤੀ ਸੀ, ਉਸ ਦਾ ਵਿਰੋਧ ਕੀਤਾ ਵੀ ਇੱਦਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਨਾ ਕੀਤਾ ਜਾਵੇ, ਇਸ ਦਾ ਯੂਥ 'ਤੇ ਬਹੁਤ ਹੀ ਬੇਕਾਰ ਅਸਰ ਪੈਂਦਾ ਆ। ਤੇ ਫਿਰ ਬਾਅਦ ਦੇ ਵਿੱਚ ਇਹ ਵੀ ਲਿਖਿਆ, ਜੇ ਤੁਸੀਂ ਇਹ ਪੜ੍ਹ ਲਿਆ ਹੈ ਤੇ ਇਸ ਗੱਲ ਨੂੰ ਮੰਨ ਵੀ ਲਿਆ ਹੈ ਤਾਂ ਆਪਣੇ ਪੇਜ 'ਤੇ ਪੋਸਟ ਜ਼ਰੂਰ ਕਰਿਓ ਇਸ ਨੂੰ। ਧੰਨਵਾਦ, ਦਾਸ amritpal singh mehron। ਤੇ dipika luthra ਨੇ ਇਸ ਨੂੰ ਆਪਣੇ ਇੰਸਟਾਗ੍ਰਾਮ ਤੇ ਵੀ ਸ਼ੇਅਰ ਕੀਤਾ, ਲਿਖਿਆ ਭੁੱਲ ਚੁੱਕ ਮਾਫ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰਦੇ, ਇੱਕ ਵੱਡੀ ਕੰਟਰੋਵਰਸੀ ਹੋਣੋਂ ਟਲ ਗਈ ਆ। ਧੰਨਵਾਦ।